ਕੜਾਕੇ ਦੀ ਧੁੰਦ 'ਚ ਲੱਖੇ ਸਿਧਾਣੇ ਨੂੰ highway ਦੇ ਨੇੜੇ ਖੇਤ 'ਚ ਹੋਣਾ ਪਿਆ ਲਾਈਵ, ਕਿਉਂਕਿ ਜਿਸ ਤਰੀਕੇ ਦੇ ਲੋਕਾਂ ਵੱਲੋਂ ਕੰਡੇ ਬੀਜੇ ਜਾ ਰਹੇ ਨੇ, ਇਸ ਦਾ ਖਮਿਆਜ਼ਾ ਸਾਨੂੰ ਖੁਦ ਭੁਗਤਣਾ ਪਵੇਗਾ। ਲੋਕਾਂ ਦੇ ਵੱਲੋਂ highway ਦੇ ਨੇੜੇ ਜਿੰਨੀਆਂ ਵੀ ਜ਼ਮੀਨਾਂ ਨੇ, ਉਹਨਾਂ ਨੂੰ ਵੇਚਿਆ ਜਾ ਰਿਹਾ ਤੇ ਇੱਥੇ ਵੱਡੇ ਪੱਧਰ ਤੇ ਫੈਕਟਰੀਆਂ ਖੋਲ੍ਹੀਆਂ ਜਾਣਗੀਆਂ, ਜੋ ਕਿ ਵਾਤਾਵਰਨ ਨੂੰ ਵੀ ਪ੍ਰਦੂਸ਼ਣ ਕਰਨਗੀਆਂ ਅਤੇ ਇਸ ਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋਵੇਗਾ। ਇਹਦੇ ਚੱਲਦੇ ਗੁੱਸੇ ਵਿੱਚ ਆਏ lakha sidhana ਨੇ ਦੱਸਿਆ ਕਿ ਕਿਵੇਂ ਇਹ ਚਾਰੇ ਪਾਸੇ ਅਜਿਹੇ ਕੰਮ ਕੀਤੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦਿਖਾ ਦੀ ਯਾਰ, ਝਲਕ ਮਰਵਾ ਮਾੜੀ ਜੀ ਮੇਰਾ। ਉਹ ਤੁਹਾਨੂੰ ਦੀਂਦੀ ਆ ਨਾ ਕੰਧ, ਬਗਲ ਮਾਰਿਆ ਵਾ, ਤੇ ਇਧਰੋਂ ਸੈਂਕੜੇ ਏਕੜ ਜ਼ਮੀਨ। ਅਸੀਂ ਬੜਬਰ ਪਿੰਡ ਖੜੇ ਆ, ਇੱਧਰ highway ਲੰਘਦਾ ਆ, ਦਿਖਾ ਦੇ ਜਿਹੜਾ ਵੱਡਾ highway ਆ ਜੀਰਕਪੁਰ ਤੋਂ ਬਠਿੰਡੇ ਵਾਲਾ। ਬੜਬਰ ਪਿੰਡ ਦੇ ਵਿੱਚ ਇੱਥੇ IOL chemical factory ਲੱਗ ਰਹੀ ਆ। ਆ ਸੈਂਕੜੇ ਏਕੜ ਪੈਲੀ ਲੋਕ ਕੁਝ ਮਹੀਨਿਆਂ 'ਚ ਹੀ ਵੇਚ ਕੇ ਤੁਰ ਗਏ। ਪਹਿਲਾਂ ਅਸੀਂ ਉੱਜੜ ਕੇ ਜ਼ਮੀਨ ਵੇਚਤੀ, ਮੁੜ ਕੇ ਤੇ ਫੈਕਟਰੀ ਲੱਗੂ, ਉਹ ਕੈਮੀਕਲ ਧਰਤੀ 'ਚ ਪਾਉਣਗੇ, ਪਾਣੀ 'ਚ ਪਾਉਣਗੇ, ਹਵਾ 'ਚ ਜ਼ਹਿਰਾਂ ਘੋਲਣਗੇ, ਫਿਰ ਅਸੀਂ ਚੱਕ ਕੇ ਧਰਨੇ ਲਾਵਾਂਗੇ। ਅਸੀਂ ਕੰਡੇ ਦਾ ਆਪ ਬੀਜਦੇ ਆ। ਅਸੀਂ ਉਹ ਚੱਲੇ ਆ ਚੰਡੀਗੜ੍ਹੋਂ ਜੀਰਕਪੁਰ ਤੋਂ ਬਠਿੰਡੇ ਤੱਕ, ਜਿਹੜੀ ਮਰਜ਼ੀ highway ਬਣ ਗਈ ਵਗ ਜਾਓ, ਹਰ highway ਦੇ ਉੱਤੇ ਲੋਕਾਂ ਨੇ ਜ਼ਮੀਨਾਂ ਵੇਚਤੀਆਂ ਆਪਣਿਆਂ ਨੇ। ਕਿਤੇ ਕੋਈ ਆਊਟਲੈਟ ਬਣੀ ਜਾਂਦਾ, ਕਿਤੇ ਮਾਰਕੀਟ ਬਣੀ ਜਾਂਦੀ ਹੈ, ਕੋਈ ਪੰਪ ਲੱਗੀ ਜਾਂਦਾ, ਕੋਈ ਕਾਰਖਾਨਾ ਲੱਗੀ ਜਾਂਦਾ। ਆਪਣੇ ਵੇਚ ਵੇਚ ਜ਼ਮੀਨਾਂ 2-2 4-4 ਕਰੋੜ ਦੇ ਕਿੱਲੇ। ਸਾਨੂੰ ਲੱਗਦਾ ਉੱਥੇ ਸਸਤੀ ਲੈ ਲਾਂਗੇ, ਉੱਥੇ 10 ਕਿੱਲੇ ਬਣਾ ਲਾਂਗੇ, 20 ਕਿੱਲੇ ਬਣਾ ਲਾਂਗੇ, ਕਿਤੇ ਨਹੀਂ ਮਿਲਣੀ। ਜੇ ਮਿਲੂ ਤਾਂ ਚੂਹਾਂ ਦੀ ਖੁੱਡ ਮਿਲਣੀ ਆ। 6 ਲੇਨ ਪਾਸ ਹੋ ਗਈ। ਆਹ highway ਜਿਹੜਾ ਇਹ 6 ਲੈਣਾ ਬਣਨ ਜਾ ਰਿਹਾ, ਜਿਹੜਾ ਬਠਿੰਡੇ ਤੋਂ ਜਾਂਦਾ ਚੰਡੀਗੜ੍ਹ ਨੂੰ। ਇੱਥੇ ਨਹੀਂ ਮਿਲਣੀ, ਮਰਲਾ ਗਿਰਥਾਂ ਨਹੀਂ ਮਿਲਣੀਆਂ ਧਰਤੀ ਦੇ ਉੱਤੇ। punjab ਦੇ ਕਮਲੇ ਲੋਕੋ, ਉਹ ਤੁਹਾਡੀ ਬੁੱਧੀ ਭ੍ਰਿਸ਼ਟ ਹੋ ਗਈ। ਉਹ ਲੋਕੋ, ਸਮਝੋ ਮੇਰੀ ਗੱਲ ਨੂੰ, ਸਾਂਭ ਕੇ ਰੱਖ ਲਓ। ਉਹ ਇੰਨਾ highway ਤੋਂ ਕੋਈ ਕਾਰੋਬਾਰ ਹੀ ਤੋਰ ਲਓ, ਕੋਈ ਢਾਬਾ ਖੋਲ ਲਓ, ਕੋਈ ਹੋਰ ਦੁਕਾਨ ਖੋਲ ਲਓ, ਤੁਸੀਂ ਭੁੱਖੇ ਨਹੀਂ ਮਰਦੇ। ਤੁਹਾਡੀਆਂ ਪੀੜ੍ਹੀਆਂ, ਤੁਹਾਡੇ ਦਾਦਿਆਂ ਪੜਦਾਦਿਆਂ ਤੋਂ ਲੈ ਕੇ ਤੁਹਾਨੂੰ ਜ਼ਮੀਨ ਨੇ ਬਚਾਇਆ ਯਾਰ। ਆਹ ਦਿਖਾਈ ਯਾਰ, ਦਿਖਾਈ ਇੱਕ ਮਿੰਟ। ਉਹਨੇ ਬਾਹਰ ਜੁੱਤੀਆਂ ਫਿਰਦੀਆਂ ਦਿਖਾਉਣੇ ਆ। ਮੈਂ ਤੁਹਾਨੂੰ ਲਗਾਤਾਰ 4-5 ਸਾਲ ਤੋਂ ਕਹਿ ਰਿਹਾ, ਤੁਹਾਡੇ ਜੁੱਤੀਆਂ ਪੈਣਗੀਆਂ, ਨਾ ਉੱਧਰ ਦੇ ਨਾ ਇੱਧਰ ਦੇ। ਇੱਧਰੋਂ ਵੇਚੀ ਜਾਂਦੇ ਹੋ, ਭੱਜੀ ਜਾਂਦੇ ਹੋ। ਉਧਰ ਹਾਲਾਤ ਦਿਖਾਈ, ਆਹ ਦੇਖੀ ਮਾੜਾ ਜਿਹਾ, ਆਹ ਦਿਖਾ।
ਸ਼ਾਂਤੀ ਰੱਖੋ, ਗੁੱਸੇ ਨਹੀਂ ਹੋਣਾ। ਸਿੰਘੋ, ਸ਼ਾਂਤੀ ਰੱਖੋ, ਇੱਧਰ ਨੂੰ ਰਹੋ, ਕੋਈ ਗੱਲ ਨਹੀਂ। ਆਪੇ
ਆ ਖੜੇ ਆ newzealand ਦੇ ਵਿੱਚ, ਇੱਕ ਵਾਰੀ ਨਹੀਂ, ਇਹ ਤੀਜੀ ਚੌਥੀ ਘਟਨਾ ਹੋ ਗਈ। nagar kirtan ਰੋਕ ਲਿਆ ਅਗਲਿਆਂ ਨੇ ਵੀ ਨਹੀਂ ਲੰਘਣ ਦੇ nagar kirtan, ਤੁਹਾਡਾ ਜਾਣ ਨਹੀਂ ਦਿੰਦੇ। ਗੋਰੇ ਖੜੇ ਆੜੇ ਮੁਰੇ। amrica ਚੱਕ ਕੇ ਵਾਪਸ ਸਿੱਟੀ ਜਾਂਦਾ, canada ਚੁੱਪ ਚੁੱਪ ਤੇ ਸਿੱਟੀ ਜਾਂਦਾ ਚੱਕ ਕੇ। ਇੰਗਲੈਂਡ ਦੇ ਵਿੱਚ ਪ੍ਰਦਰਸ਼ਨ ਹੋਇਆ, ਆਸਟ੍ਰੇਲੀਆ 'ਚ ਪ੍ਰਦਰਸ਼ਨ ਹੋਇਆ। ਥੋੜੇ ਜੁੱਤੀਆਂ ਮਾਰ ਕੇ ਕੱਢਣਗੇ ਬਾਹਰਲੇ ਮੁਲਕਾਂ 'ਚੋਂ ਵੀ। ਅਗਲਿਆਂ ਨੇ 35 ਸਾਲ ਤੋਂ ਰਹਿ ਰਿਹਾ ਗੋਰਾ, ਐਰਸ ਗੋਰਾ ਇੱਕ amrica 'ਚ ਰਹਿ ਰਿਹਾ ਸੀ, amrica ਆਰਮੀ 'ਚ ਬੰਦੇ ਨੇ ਨੌਕਰੀ ਕੀਤੀ। ਮਾੜਾ ਜਿਹਾ ਬਹਾਨਾ ਬਣਾ ਕੇ ਵੀ ਨਾ ਜੀ ਤੂੰ ਤਾਂ ਜਦੋਂ ਇੱਥੇ ਆਇਆ ਸੀ ਆਪਣੀ ਜਾਣਕਾਰੀ ਗਲਤ ਦਿੱਤੀ ਆ, ਚੱਕ ਕੇ ਵਾਪਸ ਠੋਕਿਆ। ਤੁਸੀਂ ਕਿਹਦੇ ਪਾਣੀ ਹਾਰ ਉੱਥੇ? ਯਾਦ ਰੱਖਿਓ ਮੇਰੀ ਗੱਲ। ਸੋ ਰੱਬ ਦਾ ਵਾਸਤਾ punjab ਦੇ ਲੋਕੋ, ਸ਼ਹੀਦੀ ਦਿਹਾੜੇ ਚੱਲਦੇ ਆ, ਸਾਹਿਬਜ਼ਾਦੇ ਦੇ ਸ਼ਹੀਦੀ ਦਿਹਾੜੇ ਚੱਲਦੇ ਆ। ਸਾਡੇ ਗੁਰੂ ਸਾਡੇ ਸਾਹਿਬਜ਼ਾਦੇ ਇੱਥੇ ਆ ਧਰਤੀ ਖਾਤਰ ਖੂਨ ਡੋਲ ਕੇ ਗਏ ਆ ਓਏ। ਅਸੀਂ ਧਰਤੀ ਵੇਚ ਕੇ ਭੱਜ ਗਏ, ਧਰਤੀ ਤੋਂ ਦਾਅਵਾ ਹੀ ਛੱਡ ਗਏ, ਕਬਜ਼ੇ ਹੀ ਛੱਡ ਗਏ ਯਾਰ। ਦੁੱਖ ਦਿਲ ਵੀ ਖੂਨ ਦੇ ਅੱਥਰੂ ਰੋਣ ਲੱਗਦਾ ਵੀ ਇੰਨਾ ਹਾਲਾਤ ਸਾਡੇ punjab ਦੇ ਮਾੜੇ ਹੋ ਗਏ ਯਾਰ। ਐਡੀ ਕਿਹੜੀ ਮਜਬੂਰੀ ਬਣ ਗਈ ਤੁਹਾਡੀਆਂ ਜ਼ਮੀਨਾਂ ਵੇਚ ਵੇਚ ਭੱਜੀ ਜਾਂਦੇ ਹੋ। ਖਰਚੇ ਘਟਾ ਲਓ, ਆ ਵਿਆਹਾਂ ਦੇ ਖਰਚੇ ਚੱਕ ਦੋਗੇ ਹੁਣ, ਵੱਡੀਆਂ ਗੱਡੀਆਂ, ਕੰਮ ਆਪਾਂ ਕਰਨਾ ਨਹੀਂ। ਜ਼ਮੀਨਾਂ ਵੇਚ ਕੇ ਕਿੰਨਾ ਚਿਰ ਟਾਈਮ ਪਾਸ ਕਰੋਗੇ? ਇਹ ਵੀ ਮੁੱਕ ਜਾਣਗੇ। ਇਹਦਾ ਬੈਂਕਾਂ 'ਚ ਭਾਈ ਅਰਬਾਂ ਖਰਬਾਂ ਨਹੀਂ ਖੜਦੇ ਹੁੰਦੇ, ਐ ਸਵਾਹ ਨੂੰ ਉੱਡ ਜਾਣੇ ਆ, ਸਵਾਹ ਨੂੰ ਯਾਦ ਰੱਖਿਓ। ਸੋ ਮੇਰੀ ਤੁਹਾਨੂੰ ਬੇਨਤੀ ਆ ਮੇਰਾ ਵੀਰ, ਹੱਥ ਬੰਨ ਕੇ ਓਏ 5-4 ਸਾਲ ਖੜ ਜਾਓ, ਆਪਣੀਆਂ ਜ਼ਮੀਨਾਂ ਬਚਾ ਲਓ। ਲਾਂਘੇ ਖੁੱਲਣੇ ਆ, ਵਪਾਰ ਸ਼ੁਰੂ ਹੋਣੇ ਆ ਓਏ। ਇੱਥੋਂ ਸਾਰੇ ਤੁਹਾਡੇ ਅਟਾਰੀ ਵਾਹਗੇ ਬਾਰਡਰ ਖੁੱਲ ਜਾਣੇ ਆ। ਤੁਹਾਡੀ ਕੀਮਤ ਕਹਿਣੀ ਆ ਪੈਣੀ ਆ, punjab ਦੇ ਲੋਕੋ ਕੀਮਤ ਪੈਣੀ ਆ। ਸਾਡੀਆਂ ਸਰਦਾਰੀਆਂ, ਸਾਡੀਆਂ ਟੌਰਾਂ, ਸਾਡੀਆਂ ਸੱਭਿਅਤਾਵਾਂ, ਸਾਡਾ ਇਤਿਹਾਸ, ਸਾਡੀਆਂ ਬੋਲੀਆਂ ਆ ਧਰਤੀ ਕਰਕੇ ਨਾ ਜ਼ਮੀਨਾਂ ਕਰਕੇ ਆ। ਮੈਂ ਉਹਨਾਂ ਲਾਹਨਤ ਪਾਉਣਾ ਲੋਕਾਂ ਨੂੰ ਜਿਹੜੇ ਲੋਕ ਅੱਜ ਆਪਣੀ ਧਰਤੀ ਨੂੰ ਛੱਡ ਕੇ ਬੇਦਾਵਾ ਲਿਖ ਕੇ ਭੱਜ ਚੁੱਕੇ ਆ, ਭਗੌੜੇ ਹੋ ਚੁੱਕੇ ਆ। ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਾਉਣ ਦੇ ਹੱਕਦਾਰ ਨਹੀਂ ਹੈਗੇ, ਸਿੰਘ ਕਹਾਉਣ ਦੇ ਹੱਕਦਾਰ ਨਹੀਂ ਹੈਗੇ ਤੁਸੀਂ। ਸਾਡੇ ਤਾਂ ਗੁਰੂਆਂ ਨੇ ਧਰਤੀ ਨਹੀਂ ਛੱਡੀ। ਸਾਡੇ ਕਹਿਣਗੇ ਬੋਤਾ ਸਿਆਂ ਬਾਹਰਲੇ, ਓਏ ਉੱਥੇ ਦਾ ਮਾਹੌਲ ਹੀ ਬੜਾ ਖਰਾਬ ਆ, ਉੱਥੇ ਟੂਰਨਾਮੈਂਟ ਤੇ ਬੰਦਾ ਮਾਰਤਾ, ਉੱਥੇ ਆਹ ਹੋ ਗਿਆ, ਉੱਥੇ ਆਹ ਹੋ ਗਿਆ, ਤੇ ਬਾਹਰ ਤੁਹਾਡੇ ਨਾਲ ਹੋਈ ਕੀ ਜਾਂਦਾ? ਮੈਨੂੰ ਕੋਈ ਬੰਦਾ ਦੱਸ ਰਿਹਾ ਸੀਗਾ canada ਦੇ ਵਿੱਚ, ਕਹਿੰਦਾ ਉੱਥੇ ਕੁੜੀਆਂ ਦੇ ਮੁੰਡਿਆਂ ਦਾ ਜਿਹੜਾ ਗੁਸਲਖਾਨਾ ਹੁੰਦਾ ਸਾਂਝਾ ਕਰਤਾ, ਕਹਿੰਦੇ ਹੁਣ ਕੁੜੀਆਂ ਮੁੰਡੇ ਇਕੱਠੇ ਹੀ ਉੱਥੇ ਸਕੂਲ 'ਚ ਜਾਇਆ ਆਇਆ ਕਰਨਗੇ, ਪਿਸ਼ਾਬ ਵਗੈਰਾ ਕਰਿਆ ਕਰਨਗੇ। ਤੁਹਾਡੀਆਂ ਨਸਲਾਂ ਵੀ ਨਹੀਂ ਰਹਿਣੀਆਂ, ਨਾ ਤੁਹਾਡੇ ਪੱਲੇ ਡਾਲਰ ਨਾ ਨਸਲਾਂ। ਬਾਹਰ ਇੱਕ ਬੰਦਾ ਫੋਨ ਕਰਦਾ ਕਿ ਟਰੱਕ canada ਗਿਆ ਬੰਦਿਆਂ ਨੂੰ, ਦੇ 5 ਲੱਖ ਡਾਲਰ, ਦੇ 10 ਲੱਖ ਡਾਲਰ, ਨਹੀਂ ਗੋਲੀ ਆਊ। ਕਿੰਨੇ ਬੰਦੇ ਉਹਨੇ canada 'ਚ ਮਾਰਤੇ। ਉੱਥੇ ਮਾਹੌਲ ਠੀਕ ਆ? ਉੱਥੇ ਤੁਸੀਂ ਡਰਦੇ ਨਾਲੇ ਜਿਹੜੇ ਤੁਸੀਂ ਪਤਾ ਨਹੀਂ 20-20 ਘੰਟੇ ਕੰਮ ਕਰਕੇ ਪੈਸੇ ਜੋੜੇ ਆ, ਉਹ ਤੁਸੀਂ ਉਹਨਾਂ ਨੂੰ ਦੇਈ ਜਾਂਦੇ ਆ ਡਰਦੇ ਨਾਲੇ, ਜੇ ਨਹੀਂ ਦਿੰਦੇ ਉਹ ਬੰਦਾ ਮਾਰ ਦਿੰਦੇ ਆ। ਕਿੰਨੇ ਬੰਦੇ ਮਾਰਤੇ ਪਿਛਲੇ 5-6 ਮਹੀਨਿਆਂ 'ਚ canada ਦੇ ਵਿੱਚ ਗੈਂਗਸਟਰਾਂ ਨੇ ਪੈਸੇ ਫਿਰੌਤੀਆਂ ਲੈਣ ਦੇ ਚੱਕਰ 'ਚ। ਉੱਥੇ ਸੌਖੇ ਆ?
ਇੱਥੇ ਕੋਈ ਪੁੱਛ ਗਿੱਛ ਤਾਂ ਹੈਗੀ, ਆਪਣੇ ਤਾਂ ਹੈਗੇ ਆ ਵੀ ਆਪਣੇ ਕੋਲ ਦੁੱਖ ਦਾ ਰੋ ਲਓਗੇ ਜਾ ਕੇ ਤੁਸੀਂ ਆਪਣੇ ਬੰਦੇ ਕੋਲ, ਇਹ ਉੱਥੇ ਦੁੱਖ ਵੀ ਰੋਣ ਜੋਗੇ ਵੀ ਹੈ ਨਹੀਂ ਤੁਸੀਂ। ਪਰ ਨਹੀਂ, ਤੁਹਾਡੇ ਅਕਲ ਨਹੀਂ ਖਾਂਦੇ, ਨਹੀਂ ਗੱਲ ਪੈਂਦੀ। ਇਹ ਧਰਤੀਆਂ ਨਹੀਂ ਮਿਲਦੀਆਂ ਹੁੰਦੀਆਂ ਧਰਤੀਆਂ। ਮੇਰੀ ਗੱਲ ਯਾਦ ਰੱਖਿਓ। ਮੈਂ ਪੜ੍ਹ ਰਿਹਾ ਸੀ ਆਰਟੀਕਲ ਇੱਕ ਦਿਨ ਵੀ 1880 ਦੇ ਵਿੱਚ ਆਹ ਰੋਥਚਾਈਲਡ ਪਰਿਵਾਰ ਵੱਜਦਾ, ਇਹਨਾਂ ਨੇ ਇਜ਼ਰਾਈਲ ਦੇ ਵਿੱਚ ਛੋਟੀ ਧਰਤੀ ਖਰੀਦੀ ਥੋੜੀ ਜੀ, ਆਪਣੇ ਬੰਦਿਆਂ ਨੂੰ ਇਕੱਠੇ ਕੀਤਾ ਉੱਥੇ ਉਸ ਫਲਸਤੀਨ, ਇਜ਼ਰਾਈਲ ਨਹੀਂ, ਫਲਸਤੀਨ ਦੀ ਧਰਤੀ ਦੇ ਉੱਤੇ 1880 ਚ ਇਹ ਆਏ ਸੀ। ਉੱਥੇ ਉਹਨਾਂ ਨੇ ਆਪਣਾ ਇਜ਼ਰਾਈਲ ਇੱਕ ਮੁਲਕ ਬਣਾ ਲਿਆ। ਅੱਜ ਫਲਸਤੀਨੀਆਂ ਨੂੰ ਮਾਰ-ਮਾਰ ਕੇ ਉਹ ਖੂੰਜੇ ਧੱਕਤਾ, ਹਜ਼ਾਰਾਂ ਲੱਖਾਂ ਬੰਦਾ ਮਾਰਤਾ ਇਜ਼ਰਾਈਲੀਆਂ ਨੇ, ਯਹੂਦੀਆਂ ਨੇ ਫਲਸਤੀਨੀਆਂ ਨਾਲੇ ਉਹਨਾਂ ਦੀ ਧਰਤੀ ਤੋਂ ਉਹਨਾਂ ਨੂੰ ਚੱਕ ਕੇ ਬਾਹਰ ਮਾਰਿਆ। ਤੁਹਾਡੇ ਹਾਲਾਤ punjab ਵਾਲੇ ਇਹ ਹੋਣ ਵਾਲੇ ਆ। ਤੁਹਾਡੀ ਡੈਮੋਗ੍ਰਾਫੀ ਬਦਲ ਗਈ, ਉਹ ਬਦਲਣੀ ਆ ਤੁਸੀਂ ਤਾਂ ਛੱਡ ਗਏ ਨਾ ਜਿਹੜਾ ਮਰਜ਼ੀ ਗੱਲ। ਉਹ punjab ਕੀ ਆ, ਕੀ ਕੀ ਨਹੀਂ punjab ਬਾਹ। ਸਾਡੇ ਗੁਰੂ ਫਿਰ ਉਹਨਾਂ ਨੂੰ ਕੋਈ ਸਮਝ ਨਹੀਂ ਸੀਗੀ। ਸਾਡੇ ਯੋਧੇ ਇੱਥੇ ਕੁਰਬਾਨੀਆਂ ਕਰਕੇ ਗਏ, ਸਿਰ ਲਾ ਕੇ ਗਏ, ਖੂਨ ਡੋਲਿਆ, ਜੰਗਾਂ ਲੜੀਆਂ। ਸਾਡੀਆਂ ਮਾਵਾਂ ਨੇ ਟੋਟੇ ਕਰਕੇ ਆਪਣੇ ਬੱਚਿਆਂ ਦੇ ਝੋਲੀਆਂ 'ਚ ਪਾ ਲੀਆਂ, ਨੇਜਾਂ 'ਚ ਟੰਗਾ ਲਏ, ਘੱਲੂਘਾਰੇ ਝੱਲੇ। ਕਮਲੇ ਸੀ ਉਹ? ਕਾਹਦੀ ਖਾਤਰ ਆ? ਧਰਤੀ ਦੀ ਖਾਤਰ। ਧਰਤੀ ਨਾਲ ਬੰਦੇ ਦੀ ਜ਼ਿੰਦਗੀ, ਸਾਡੀਆਂ ਪਛਾਣਾਂ, ਸਾਡੀਆਂ ਸਭਿਅਤਾਵਾਂ ਇਹ ਧਰਤੀ ਨਾਲ ਜਿਉਂਦੀਆਂ ਨੇ। ਪੈਸਾ ਪੂਸਾ ਨਹੀਂ ਖੜਨਾ, ਨਹੀਂ ਖੜਨਾ। ਬਾਹਰਲਿਓ ਤੁਹਾਨੂੰ ਬੇਨਤੀ ਆ, ਛੇਤੀ ਮੁੜਿਓ, ਆ ਜਾਓ, ਜੁੱਤੀਆਂ ਖਾ ਕੇ ਆਓਗੇ, ਤੁਹਾਡੇ ਘਰ ਬਾਰ ਸਾਰੇ ਖੋਹ ਲੈਣਗੇ। ਨਾ ਵੇਚੋ, ਜੇ ਉੱਥੇ ਚਾਰ ਛੱਲੜ ਹੈਗੇ ਉਹਦਾ ਘਰ ਕੁਰਜਾ ਵੇਚ ਕੇ ਇੱਥੇ ਜ਼ਮੀਨ ਲੈ ਲਓ। ਆਹ ਨਾ ਵੇਚਣ ਦਿਓ ਲੋਕਾਂ ਨੂੰ, ਤੁਸੀਂ ਹੀ ਲੈ ਲਓ। ਆਹ ਹੁਣ ਕਹੇ ਕੰਪਨੀ ਇੱਕ ਹੈਗਾ, ਕਿਹੜਾ ਬੰਦਾ ਹਜੇ ਲਈ ਆ, ਆ ਜਿਹੜਾ ਟਰਾਈਡੈਂਟ ਦਾ ਮਾਲਕ ਆ, ਉਹਦਾ ਭਰਾ, ਉਹਨੇ ਲਈ ਆ ਇਹ, ਉਹਨੇ ਲਾਉਣੀ ਆ ਫੈਕਟਰੀ ਇੱਥੇ।
ਗੁਪਤਾ। ਉਹਦਾ ਭਰਾ ਹੈ।
ਇਹ ਬੰਜ ਹੋਰ ਕੱਢਣ ਜਾ ਰਹੇ ਇੱਥੇ, ਹੁਣ ਇਹਦੇ ਖਿਲਾਫ ਲੜੀ ਜਾਓ।
ਰਾਜ ਸਭਾ ਮੈਂਬਰ ਹੀ ਆ।
ਰਾਜ ਸਭਾ ਦਾ ਮੈਂਬਰ ਹੀ ਬਣਾਓ, ਸਾਰੀਆਂ ਪਾਰਟੀਆਂ ਦੇ ਵਿੱਚ ਚੇਅਰਮੈਨ ਰਿਹਾ ਉਹ। ਇੱਥੇ ਆਹ ਨਾਲ 2 ਕਰੋੜ ਤੁਸੀਂ ਮੰਗੋਗੇ, ਉਹ 4 ਦੇਣ ਨੂੰ ਤਿਆਰ ਹੈ, 5 ਮੰਗੋਗੇ 10 ਦੇਣ ਨੂੰ ਤਿਆਰ ਹੈ। ਪੈਸਾ ਤਾਂ ਦੂਜੀ ਗੱਲ ਹੋਰ ਸੁਣ ਲਓ, ਪਠਾਨਕੋਟ ਤੋਂ ਲੈ ਕੇ ਅਬੋਹਰ ਤੱਕ ਜਿਹੜਾ highway ਜਾਂਦਾ, highway ਦੇ ਦੋਨੇ ਪਾਸੇ ਸਾਰੇ ਗੁਜਰਾਤ ਦੇ ਵੱਡੇ ਵਪਾਰੀ ਜ਼ਮੀਨਾਂ ਲੈ ਚੁੱਕੇ ਆ। ਮੈਂ ਇੱਥੇ ਡੀਲਰਾਂ ਦਾ ਪਤਾ ਕੀਤਾ, ਜਿੰਨੀਆਂ highway ਦੇ ਜ਼ਮੀਨਾਂ ਸਾਡੀਆਂ ਵਿਕ ਚੁੱਕੀਆਂ ਨੇ, ਕੋਈ ਵਪਾਰੀਆਂ ਕੋਲੇ ਹੈ, ਕੋਈ ਡੀਲਰਾਂ ਕੋਲੇ ਹੈ, ਕੋਈ ਬਾਹਰਲੇ ਸੂਬਿਆਂ ਦੇ ਬੰਦੇ ਲੈ ਚੁੱਕੇ ਆ ਜ਼ਮੀਨਾਂ ਸਾਡੀਆਂ। ਉਹ ਕਹਿੰਦੇ ਕੋਈ ਗੱਲ ਨਹੀਂ, ਕਾਲੇ ਕਾਨੂੰਨ ਲਿਆ ਕੇ ਨਹੀਂ ਦਿੰਦੇ, ਐਂ ਖੋਲਾਂਗੇ। ਆਪਾਂ ਨੂੰ ਪਤਾ ਹੀ ਹੈ, ਪੈਸੇ ਦੇਖ ਕੇ ਸਾਡੇ ਲੋਕ ਅੰਨੇ ਹੋ ਜਾਂਦੇ ਆ, ਕਮਲੇ ਹੋ ਜਾਂਦੇ ਆ। ਧਰਤੀ ਦੀ ਕੀ ਕੀਮਤ ਹੈਗੀ? ਕੋਈ ਕੀਮਤ ਨਹੀਂ ਧਰਤੀ ਦੀ। ਪੈਸੇ ਦਾ ਕੀ ਹੈ? ਅੱਜ ਤੋਂ 10 ਸਾਲ, 20 ਸਾਲ, 50 ਸਾਲ ਪਿੱਛੇ ਜਾਓ, ਉਦੋਂ ਪੈਸੇ ਦੀ ਕੀ ਕੀਮਤ ਸੀ, ਅੱਜ ਕੀ ਕੀਮਤ ਹੈ? ਉਹਦਾ ਰੁਪਈਆ ਜੀ ਸਾਰਾ ਕੁਝ ਆ ਜਾਂਦਾ ਯਾਰ, ਰੁਪਈਏ ਖਤਮ ਹੀ ਹੋ ਗਏ, ਕਰੰਸੀ ਡਿਜੀਟਲ ਕਰੀ ਜਾਂਦੇ ਆ। ਹੋਣੀ ਆ, ਤੁਸੀਂ ਦੇਖ ਲਓ, 10, 20, 50, 100 ਦੇ ਨੋਟ ਖਤਮ ਹੋ ਗਏ। ਆਉਣ ਵਾਲੇ ਸਮੇਂ ਤੁਹਾਡਾ ਸਾਰਾ ਲੈਣ ਦੇਣ ਮੋਬਾਈਲਾਂ 'ਚ ਆ ਜਾਊਗਾ। ਆ ਸਾਰਾ ਤੁਹਾਡਾ ਚੱਕ ਕੇ ਕਾਰੋਬਾਰ, ਜੋ ਵੀ ਤੁਹਾਡਾ ਕੰਮ ਧੰਦਾ, ਕਾਰੋਬਾਰ, ਜ਼ਮੀਨਾਂ ਸਾਰੀਆਂ ਤੁਹਾਡੀਆਂ ਜਿਹੜੇ ਵੱਡੇ ਘਰਾਣੇ ਆ, ਵੱਡੇ ਕਾਰਪੋਰੇਟ ਆ, ਉਹਨਾਂ ਦੇ ਹੱਥ ਚਲੀਆਂ ਜਾਣਗੀਆਂ।
ਆ ਕੋਠੀਆਂ ਦੇ ਦੰਦੀਆਂ ਵੱਢ ਲਿਆ ਕਰੋ, ਜਿਹੜੇ ਤਿੰਨ ਤਿੰਨ ਮੰਜ਼ਲੀਆਂ ਪਾਈ ਬੈਠੇ ਹੋ। ਆ ਵੱਡੀਆਂ ਗੱਡੀਆਂ ਖੜੀਆਂ ਘਰੇ ਜਗਾਲੀਆਂ ਜਾਣਗੀਆਂ, ਤੇਲ ਨਹੀਂ ਪਵਾਇਆ ਜਾਣਾ, ਰੰਗ ਨਹੀਂ ਹੋਣੇ ਘਰ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਆ ਸ਼ਹੀਦੀ ਦਿਹਾੜੇ ਦੇ ਉੱਤੇ ਖੜ ਕੇ punjab ਦੇ ਲੋਕਾਂ ਨੂੰ ਕਿ ਔਖੇ ਸੌਖੇ 5-4 ਸਾਲ ਕੱਟ ਲਓ, 2029-30 ਤੱਕ WTO ਦੇ ਸਮਝੌਤੇ ਆ, ਲਾਂਘੇ ਖੁੱਲ ਜਾਣੇ ਆ, ਫਿਰ ਦੇਖੋ punjab ਦੀ ਕੀਮਤ ਪੈਂਦੀ। ਸੋ ਰੁਕ ਜਾਓ ਬਾਈ, ਜ਼ਮੀਨਾਂ ਨਾ ਵੇਚੋ ਯਾਰ, ਧਰਤੀ ਨਾ ਵੇਚੋ। ਮਾਂ ਕਹਿੰਦੇ ਅਸੀਂ ਧਰਤੀ ਨੂੰ ਮਾਂ, ਅੱਜ ਅਸੀਂ ਆਪਣੀ ਮਾਂ ਵੇਚ ਰਹੇ। ਧੰਨਵਾਦ।